ਬਾਈ ਜਿਉਂਦਾ ਰਹਿ, ਸਾਡਾ ਉਮੀਦਵਾਰ ਭੋਲਾ ਸਰਦਾਰ। ਵਾਹ ਬਈ ਵਾਹ, ਰਾਤੀਆਂ ਰੌਣਕਾਂ ਮੇਰੇ ਬਾਈ ਨੇ, ਉਹਦੇ ਹੁੰਦੇ ਕੀ ਕਿਸੇ ਚੀਜ਼ ਦੀ ਕਮੀ ਨਹੀਂ।
ਉਹ ਬਾਈ ਸਤਿ ਸ੍ਰੀ ਅਕਾਲ।
ਉਹ ਬਾਈ ਸਤਿ ਸ੍ਰੀ ਅਕਾਲ, ਬਾਈ ਸਤਿ ਸ੍ਰੀ ਅਕਾਲ।
ਉਹ ਕਿਵੇਂ, ਕੋਈ ਸੇਵਾ ਪਾਣੀ 'ਚ ਕਮੀ ਤਾਂ ਨਹੀਂ?
ਉਹ ਬਾਈ ਰੰਗ ਲੱਗ ਰਹੇ ਨੇ ਜਿੱਦਣ ਦਾ ਤੂੰ ਮਿਲਿਆ ਬਾਈ, ਰੰਗ ਲੱਗ ਰਹੇ ਨੇ।
ਉਹ ਉਹ ਲੈ ਦੱਸ, ਆਪਾਂ ਪੱਲਿਓਂ ਦੇਣਾ, ਆਪਣੀ ਪਿੱਛੋਂ ਡਿਊਟੀ ਲੱਗ ਜਾਂਦੀ ਹੈ, ਆਪਾਂ ਗਾਹਾਂ ਭਾਈਆਂ ਦੀ ਸੇਵਾ 'ਚ ਹਾਜ਼ਰ ਹੋ ਜਾਂਦੇ ਹਾਂ। ਹੈਂ
ਨਹੀਂ ਤੁਸੀਂ ਦੇਖੋ ਬਾਈ, ਜਿਹੇ ਜੇ ਤੂੰ ਅਸੀਂ ਹੈਗੇ ਆ ਤੁਹਾਡੇ ਜੋਗੇ, ਤੇਰੇ ਨਾਲ ਨਹੀਂ ਖੜਿਆ।
ਉਹ ਬਾਈ ਨਾਲ ਤਾਂ ਖੜਨਾ ਹੀ ਪੈਂਦਾ ਹੈ, ਭਾਈਆਂ ਬਾਝੋਂ ਦੱਸ ਹੋਰ ਕੌਣ ਕੰਮ ਆਉਂਦਾ?
ਹਾਂ, ਤੇਰੇ ਪਿੱਛੇ ਵੋਟਾਂ ਪਾਈਆਂ ਬਾਈ, ਹੈ ਤੇਰੇ ਪਿੱਛੇ ਦੇਖ, ਉਹ ਮੈਂ ਤਾਂ ਪਾਉਣੀਆਂ ਸੀ ਸਾਰੇ ਟੱਬਰ ਤੋਂ, ਮੈਂ ਉਹਨਾਂ ਨੂੰ ਵੀ ਦੇਖ ਜਿਹੜਾ ਤੂੰ ਮੈਨੂੰ ਦੇ ਕੇ ਗਿਆ, ਮੈਂ ਉਹਨੂੰ ਨਾਲ ਵਾਲੇ ਨੂੰ ਕਹਿ ਕੇ ਦੋ ਵੋਟਾਂ ਜ਼ਿਆਦੇ ਪਵਾਈਆਂ ਬਾਈ ਤੇਰੇ ਪਿੱਛੇ।
ਓਏ ਓਏ ਬਾਈ ਤੁਹਾਡੇ ਸਹਾਰੇ ਤਾਂ ਮੈਂ ਚੱਲਦਾ, ਹੋਰ ਮੈਨੂੰ ਕੌਣ ਪੁੱਛਦਾ ਹੈ? ਓਏ ਤੁਹਾਡੇ ਨਾਲ ਹੀ ਮੇਰੀ ਸਰਕਾਰੇ ਦੁਆਰੇ ਪਹੁੰਚ ਹੈ।
ਫਿਰ ਆਪਾਂ ਵੀ ਤੇਰੇ ਪਿੱਛੇ ਬਾਈ ਪਿੱਠ ਨਹੀਂ ਦਿਖਾਈ। ਦੇਖ ਗੱਲ ਸੁਣ, ਉਹ ਸਾਡੇ ਵਾਲਾ ਮੇਰੇ ਚਾਚੇ ਵਾਲਾ ਮੁੰਡਾ, ਹਾਂ ਆ ਅੱਖਾਂ ਪਾੜ ਪਾੜ ਦੇਖਦਾ ਸੀ।
ਉਹ ਤੇਰੇ ਵਾਲਾ ਭਤੀਜਾ ਜਿਹੜਾ ਤੇਰੇ ਕਨੀ ਝਾਕ ਝਾਕ ਲੰਘਦਾ ਹੁੰਦਾ ਸੀ, ਫਿਰ ਲਾਇਆ ਨਾ ਤੇਰੇ ਬਾਈ ਨੇ ਖੂੰਜੇ।
ਤੈਂ ਬਾਈ ਜਿੱਦਣ ਦਾ ਖੂੰਜੇ ਲਾਏ ਨਾ, ਉਦੋਂ ਦਾ ਮੇਰੇ ਕਹਿੰਦਾ ਝਾਕਦਾ ਨਹੀਂ ਝਾਕਦਾ, ਭਾਵੇਂ ਆ ਤੈਂ ਮੇਰਾ ਪੱਚੀ ਲੱਖ ਰੁਪਇਆ ਹੀ ਦਿੱਤਾ, ਕੋਈ ਗੱਲ ਨਹੀਂ।
ਓਏ ਕੰਜਰਾ, ਪੱਚੀ ਲੱਖ ਸਾਲਿਆ ਚੱਟਣਾ ਨਾ ਹੈ, ਜੇ ਥਾਣੇਦਾਰ ਤੇਰੇ ਦੋ ਲਪੇੜੇ ਮਾਰਦਾ ਤੇਰੀ ਕੋਈ ਇੱਜ਼ਤ ਰਹਿ ਜਾਂਦੀ?
ਹਾਂ ਨਾ ਬਾਈ, ਭਾਵੇਂ ਕੁਛ ਵੀ ਆ, ਲੱਗ ਗਿਆ ਆਪਣਾ ਪੱਚੀ ਲੱਖ।
ਨਾਲੇ ਤੇਰੇ ਵਾਲਾ ਭਤੀਜਾ ਆਏ ਸਾਲ ਕਿੱਲਾ ਖਰੀਦਦਾ ਸੀ, ਹੁਣ ਕਨਾਲ ਖਰੀਦ ਕੇ ਦਿਖਾਵੇ ਹੈ।
ਕਿੱਲਾ ਖਰੀਦਦਾ ਸੀ। ਹਾਂ ਬਾਈ, ਉਹ ਨੰਗ ਕਰਤਾ ਬਰਾਬਰ, ਉਦੋਂ ਜ਼ਿਆਦਾ ਕਰਤਾ।
ਹਾਂ ਨਾਲੇ ਬਾਈ ਐਤਕੀ ਨਾ ਸੇਵਾ ਪਾਣੀ ਚ ਦੇਖ ਆਪਾਂ ਕਮੀ ਨਹੀਂ ਰਹਿਣ ਦਿੰਦੇ, ਆ ਵੋਟਾਂ ਦਾ ਖਿਆਲ ਰੱਖੀ ਹੈ।
ਹਾਂ ਉਹ ਬਾਈ ਫਿਕਰ ਨਾ ਕਰ ਤੂੰ।
ਓਏ ਕਿਤੇ ਪਹਿਲੀ ਨਾ ਮਰਜੀ ਪੀ ਪੀ ਕੇ, ਮਾੜੀ ਮੋਟੀ ਸਬਰ ਨਾਲ ਪੀਆ ਕਰ।
ਉਹ ਨਹੀਂ ਦੇਖ ਬਾਈ ਗੱਲ ਸੁਣ, ਤੁਹਾਡੇ ਹੁੰਦੇ ਆਪਾਂ ਨੂੰ ਕੋਈ ਪਰਵਾਹ ਨਹੀਂ, ਸਬਰ ਤਾਂ ਹੁਣ ਜਿਹੜੀ ਹੈਗੀ ਆ ਥੋੜੀ ਬਹੁਤੀ ਤਾਂ ਪੀਣੀ ਪੈਂਦੀ ਐ, ਇੰਨੀ ਕਿੰਨੀ ਕੁ ਪੀ ਠੋਕ ਕੇ ਪਾਵਾਂਗੇ ਬਾਈ।
ਉਹ ਵੋਟਾਂ ਠੋਕ ਕੇ ਪਾਣੀਆਂ, ਠੋਕ ਕੇ।
ਮੈਨੂੰ ਐਂ ਤਾਂ ਦੱਸ ਆਪਣਾ ਚੋਣ ਨਿਸ਼ਾਨ ਕੀ ਹੈ?
ਉਹ ਚੋਣ ਨਿਸ਼ਾਨ ਆਪਣੀ ਘੋੜੇ ਵਾਲੀ ਪਾਰਟੀ ਹੈ ਆ।
ਘੋੜੇ ਵਾਲੀ?
ਉਹ ਪਿਛਲੀ ਵਾਰ ਤਾਂ ਆਪਾਂ ਦੂਜੇ ਬੰਦੇ ਨਾਲ ਸੀ,
ਉਹ ਪਹਿਲਾਂ ਤਾਂ ਹੋਰ ਨਿਸ਼ਾਨ ਸੀ।
ਓਏ ਐਤਕੀ ਆ ਕੇ ਘਰੇ ਬੈਠ ਗਿਆ, ਕਹਿੰਦਾ ਬਾਈ ਮੈਂ ਤੇਰੇ ਰੱਖਣ ਦਾ।
ਅੱਛਾ
ਉਹ ਫਿਰ ਹੁਣ ਘਰੇ ਆਏ ਬੰਦੇ ਨੂੰ ਤਾਂ ਨਹੀਂ ਧੱਕਾ ਦਿੱਤਾ ਜਾਂਦਾ। ਓਏ ਨਾਲੇ ਭਾਈਆਂ ਦੀ ਸੇਵਾ ਪਾਣੀ ਵੀ ਕਰਨੀ ਹੁੰਦੀ ਐ। ਉਹ ਪਿਛਲੇ ਨੇ ਤਾਂ ਮੇਰਾ ਪੱਲਿਓਂ ਹੀ ਲਵਾਤਾ ਸੀ ਸਾਰਾ ਖਰਚਾ, ਆਹ ਬੰਦੇ ਨੇ ਐਤਕੀ ਪਹਿਲਾਂ ਖਰਚਾ ਦੇਤਾ, ਆਪਾਂ ਉਹਦੇ ਨਾਲ ਜੁੜ ਗਏ।
ਅੱਛਾ, ਹੁਣ ਪਾਰਟੀ ਬਦਲਦੀ ਬਾਈ ਆਪਾਂ?
ਉਹ ਪਾਰਟੀਆਂ ਤਾਂ ਐਂ ਚੱਲਦੀਆਂ ਰਹਿੰਦੀਆਂ ਨੇ, ਲੀਡਰਾਂ ਦੀਆਂ ਕਾਹਦੀਆਂ ਪਾਰਟੀਆਂ ਹੁੰਦੀਆਂ ਨੇ।
ਇਹ ਆਪਣੇ ਪਿੰਡ।
ਨਾਲਾ ਉਹ ਗਿਆਨੀ ਵੀ ਆਊਗਾ, ਉਹ ਉਹੀ ਹਰੀਸ਼ ਚੰਦਰ ਬਣਿਆ ਫਿਰਦਾ, ਆਖੇ ਪੜ੍ਹੀ ਲਿਖੀ ਪਾਰਟੀ ਨੂੰ ਪੜ੍ਹੇ ਲਿਖੇ ਮੈਂ, ਉਹ ਪੜ੍ਹੇ ਲਿਖੇ ਨੇ ਕੀ ਕਰਨਾ ਹੈ?
ਅੱਛਾ ਬਾਈ। ਹੂੰ ਹੂੰ
ਹਾਂ ਇਹ ਮਾੜਾ ਜਿਹਾ ਧਿਆਨ ਰੱਖੀ, ਉਹਨਾਂ ਤੋਂ ਰਹੀਂ ਬਚ ਕੇ, ਕਿਤੇ ਉਹੀ ਕੰਮ ਕਰਦੇ ਆ ਐਤਕੀ।
ਆਹੋ, ਉਹ ਆਉਣਗੇ ਇੱਕ ਦੋ ਜਣੇ ਹੋਰ ਹੈ।
ਹਾਂ ਹਾਂ ਉਹ ਨਾਲੇ
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਹਾਂ ਨਾ ਤਾਂ ਕਰਨੀ ਪੈਂਦੀ ਬਾਈ, ਕੋਈ ਗੱਲ ਨਹੀਂ, ਜਿਉਂਦਾ ਰਹਿ ਬਾਈ।
ਹਾਂ ਉਹ ਨਾਲੇ ਥੋੜੀ ਪੀਆ ਕਰ, ਕਿਤੇ ਵੋਟਾਂ ਤੋਂ ਪਹਿਲਾਂ ਹੀ ਚੜ੍ਹਾਈ ਕਰ ਜੇ।
ਉਹ ਕੋਈ ਗੱਲ ਨਹੀਂ ਬਾਈ।
ਹੈਂ।
ਹਾਂ ਹੋਰ ਫੜ ਲਈ ਬਾਈ ਉਹਨਾਂ ਤੋਂ ਥੋੜੀ ਜਿਹੀ। ਚੰਗਾ ਚੰਗਾ ਬਾਈ ਚੰਗਾ।
ਕੀ ਹਾਲ ਆ?
ਉਹ ਠੀਕ ਆ ਬਾਈ ਜੀ, ਠੀਕ ਆ। ਹੋਰ ਹਾਂ ਬਾਈ, ਚੜ੍ਹਦੀ ਕਲਾ, ਤੁਸੀਂ ਦੱਸੋ ਬਾਈ।
ਉਹ ਕੀ ਹਾਲ ਹੈ? ਵਧੀਆ ਵਧੀਆ ਵਧੀਆ।
ਆ ਪੁੱਛਣ ਰੰਗ ਲਾ ਰਖੇ ਨੇ, ਆ ਦੇਖੋ ਬਾਈ, ਭੋਲੇ ਸਰਦਾਰ ਨੇ ਬਾਈ ਦੇਖ ਲੈ ਸਵਾਦ ਦੇ ਰੱਖਿਆ ਬਾਈ।
ਓਏ ਥੋੜੀ ਪੀਆ ਕਰ ਥੋੜੀ, ਕਿਤੇ ਉਹ ਫ੍ਰੀ ਦੀ ਪੀ ਵੀ ਮਰ ਜੇ।
ਆ ਦੇਖ ਥੋੜੀ। ਓਏ ਐ ਕਿਵੇਂ ਮਰਜੀ ਯਾਰ ਬਾਈ, ਜਦੋਂ ਹੁਣ ਆਪਾਂ ਨੂੰ ਬਾਈ ਦੇ ਗਿਆ, ਦੇਖ ਉਹਨੇ ਮੇਰੀ ਪਤਾ ਕਿੱਡੀ ਮਦਦ ਕਰੀ ਐ, ਫੁੱਲ ਦੀ ਨਹੀਂ ਲੱਗਣ ਦਿੱਤੀ ਬਾਈ। ਥਾਣੇ 'ਚ ਵੋਟਾਂ ਲੈਣ ਤਾਂ ਤੁਸੀਂ ਆ ਜਾਂਦੇ ਹੋ,
ਉਹ ਕਿੱਥੇ ਮਦਦ ਕਰਤੀ ਤੇਰੀ?
ਔਰ ਥਾਣੇ 'ਚ ਬਾਈ ਇੱਕ ਵਾਰ।
ਅਕਲ ਨੂੰ ਹੱਥ ਮਾਰ, ਅਕਲ ਨੂੰ ਹੱਥ ਮਾਰ। ਥਾਣੇ 'ਚ ਤੇਰੀ ਉਹਨੇ ਮਦਦ ਨਹੀਂ ਕਰੀ, ਕਿਸੇ ਲੀਡਰ ਨੇ ਮਦਦ ਨਹੀਂ ਕਰੀ।
ਹਾਂ,
ਜਿਹੜੇ ਦੋ ਕਿੱਲੇ ਵੇਚ ਕੇ ਪੱਚੀ ਲੱਖ ਰੁਪਈਆ ਲਾਇਆ, ਉਹਨੇ ਮਦਦ ਕਰੀ ਐ।
ਮੇਰੇ ਪੱਚੀ ਲੱਖ ਲੱਗੇ ਨੇ।
ਤੇਰਾ ਪੱਚੀ ਲੱਖ ਲੱਗਿਆ। ਉਹ ਜਿਹੜਾ ਗੱਡੀਆਂ 'ਚ ਚੜਿਆ ਫਿਰਦਾ ਨਾ ਭੋਲਾ ਸਰਦਾਰ ਕਹਿੰਦਾ ਜਿਹੜਾ, ਉਹ ਤੇਰੇ ਪੱਚੀ ਲੱਖ ਦੀ ਚੜਦਾ ਗੱਡੀਆਂ 'ਚ।
ਹਾਂ ਹਾਂ, ਮੇਰੇ ਪੱਚੀ ਲੱਖ ਦੀ ਯਾਰ ਲੈ।
ਤੇਰੇ ਪੱਚੀ ਲੱਖ 'ਚ।
ਤੂੰ ਤਾਂ ਦੋ ਕਿੱਲੇ ਵੇਚੇ ਸਰੀ ਆਪਦੇ ਭਾਈਚਾਰੇ ਨੂੰ, ਚਾਚੇ ਤਾਏ ਨੂੰ, ਤੂੰ ਕਹਿੰਦਾ ਮੈਂ ਤਾਂ ਘੀਸੀਆਂ ਕਰਾਤੀਆਂ, ਮੈਂ ਤਾਂ ਨੱਕ ਰਗੜਵਾਤੇ।
ਹਾਂ ਹਾਂ, ਰਵਾ ਤੇ ਬਾਈ।
ਨਾਲੇ ਤਾਂ ਦੋ ਕਿੱਲੇ ਵੇਚ ਕੇ ਤੇਰੇ ਪੱਚੀ ਲੱਖ ਖਾ ਗਿਆ ਉਹ।
ਉਹ
ਨਾਲੇ ਸ਼ਰੀਕ ਚਾਚੇ ਤਾਏ ਭਾਈ ਭਰਾ ਹੁੰਦੇ ਨੇ, ਸ਼ਰੀਕ ਨਹੀਂ ਹੁੰਦੇ ਹੈਗੇ।
ਹਾਂ ਬਾਈ, ਹੁੰਦੇ ਤਾਂ ਹੁੰਦੇ ਨੇ ਬਾਈ।
ਕਦੇ ਚਾਚੇ ਤਾਏ ਦੇ ਮੁੰਡੇ ਸ਼ਰੀਕ ਨਹੀਂ ਹੁੰਦੇ।
ਹਾਂ,
ਹਾਂ ਬਾਈ,
ਜਿੱਥੇ ਦੁੱਖ ਸੁੱਖ 'ਚ ਚਾਚੇ ਤਾਏ ਦੇ ਮੁੰਡੇ ਖੜ ਜਾਣ ਨਾ, ਉੱਥੇ ਕੋਈ ਦੂਜਾ ਨਹੀਂ ਖੜਦਾ।
ਹਾਂ ਬਾਈ, ਇਹ ਤਾਂ ਤੇਰੀ ਗੱਲ ਸਿਆਣੀ ਆ ਬਾਈ,
ਅੱਧੀ ਰਾਤ ਤੈਨੂੰ ਦੁੱਖ ਸੁੱਖ ਹੋਇਆ, ਤੇਰਾ ਭੋਲਾ ਨਹੀਂ ਆਂਦਾ।
ਇਹ ਗੱਲ ਵੀ ਤੇਰੀ ਸਿਆਣੀ ਆ ਬਾਈ।
ਇਹਨਾਂ ਲੀਡਰਾਂ ਤੋਂ ਕੁਛ ਨਾ ਮੰਗ, ਥੋੜਾ ਜਿਹਾ ਅਕਲ ਨੂੰ ਹੱਥ ਮਾਰ। ਇਹ ਨਾਲੇ ਪੀ ਕੇ ਤਾਂ ਆਪਦੀ ਜ਼ਿੰਦਗੀ ਖਰਾਬ ਕਰਦਾ, ਨਾਲੇ ਜਵਾਕਾਂ ਦੀ
ਹਾਂ,
ਜਵਾਕਾਂ ਦੀ।
ਕਰਦਾ, ਨਾਲੇ ਦੋ ਕਿੱਲੇ ਗਾਲ ਲਏ, ਨਾਲੇ ਸਰੀਕੇ ਨਾਲੋਂ ਟੁੱਟ ਗਿਆ।
ਨਾ
ਇਹ ਗੱਲ ਤਾਂ
ਕੁਛ ਸਮਝ
ਐਂ ਦੱਸ ਪਹਿਲਾਂ ਮੈਨੂੰ, ਤੇਰੇ ਭੋਲੇ ਸਰਦਾਰ ਦਾ ਕੰਮਕਾਰ ਕੀ ਆ?
ਹਾਂ ਬਾਈ, ਕੰਮ ਆਹੀ ਆ ਬਸ, ਮੇਰੇ ਵਰਗਿਆਂ ਨੂੰ ਛਡਾ ਲਿਆਉਂਦਾ ਯਾਰ, ਚੰਗੇ ਕੰਮ ਕਰਦਾ ਹੋਊ ਪਰ।
ਓਏ। ਤੇਰੇ ਤੇਰੇ ਕੋਲੇ ਤਾਂ ਬਾਰਾਂ ਤੇਰਾਂ ਕਿੱਲੇ ਜ਼ਮੀਨ ਦੇ ਹੈਗੇ ਨੇ, ਤੂੰ ਗੱਡੀ ਨਹੀਂ ਜੋੜ ਸਕਿਆ।
ਨਾ ਬਾਈ।
ਤੇਰਾ ਭੋਲਾ ਸਰਦਾਰ ਥੜੇ ਦਾ ਨੰਗ ਤੜਕੀ ਚਿੱਟੇ ਪਾ ਕੇ ਚੜਦਾ, ਪਰਨਾ ਪਾ ਲਿਆ, ਚਿੱਟੇ ਕੱਪੜੇ ਪਾ ਲਏ, ਗੱਡੀਆਂ 'ਚ ਫਿਰਦਾ।
ਹਾਂ ਬਾਈ,
ਤੇਰੇ ਕੋਲੇ ਸਾਈਕਲ ਨਹੀਂ ਹੈਗਾ, ਉਹਦੇ
ਨਾ ਬਾਈ ਯਾਰ।
ਨਾਲੇ ਤਾਂ ਲੜਾ ਤਾਂ ਲਾਣੇ ਦਾ ਲੜਾ ਤਾਂ ਤੁਹਾਨੂੰ ਦੋਨੇ ਚਾਚੇ ਤਾਇਆਂ ਨੂੰ ਇੱਕੋ
ਕਿੱਥੋਂ ਆ ਗਏ?
ਅੱਛਾ ਯਾਰ।
ਮਰਲੇ ਰੂੜੀ ਪਿੱਛੇ। ਤੇਰੇ ਬਗਿਆ ਤੇ ਦੋ ਕਿੱਲੇ, ਚਾਚੇ ਦੇ ਮੁੰਡੇ ਨੂੰ ਕਿੱਲਾ ਤੂੰ ਨਹੀਂ ਲੈਣ ਦਿੱਤਾ ਹੈਗਾ, ਆਪ ਉਹ ਫੋਰਚੂਨਰ ਤੇ ਚੜਦਾ ਹੈਗਾ।
ਹਾਂ ਬਾਈ, ਬਕਾ ਤੇ ਬਾਈ। ਨਾ ਬਾਈ ਲੈਣ। ਅੱਛਾ ਯਾਰ,
ਅਕਲ ਨੂੰ ਹੱਥ ਮਾਰ। ਇਹੋ ਜਿਹੇ ਭੋਲੇ ਤੇਰੇ ਕੋਲੇ ਬਹੁਤ ਆਣਗੇ, ਬਹੁਤ ਆਣਗੇ।
ਹਾਂ,
ਅਕਲ ਨੂੰ ਹੱਥ ਮਾਰ, ਅੱਗੇ ਤੋਂ ਸੁਧਰ।
ਉਹ ਵਾਹ ਓ ਬਾਈ।
ਆ ਦੇਖ, ਸਾਨੂੰ ਸਬੂਤ ਦੇ, ਇਹਨੂੰ ਡੋਲ ਜਾਂ ਤਾਂ ਜਾਂ ਕਹਿ ਵੀ ਮੈਂ ਅੱਜ ਤੋਂ ਬਾਅਦ ਸ਼ਰਾਬ ਨੂੰ ਹੱਥ ਨਹੀਂ ਲਾਉਂਦਾ ਹੈਗਾ।
ਇਹ ਬਾਈ
ਨਾਲੇ ਆਪਾਂ ਦਾਰੂ ਵੱਟੇ ਵੋਟਾਂ ਨਹੀਂ ਪਾਉਣੀਆਂ ਹੈਗੀਆਂ।
ਆਹ ਗੱਲ ਵੀ ਬਾਈ ਥੋੜੀ ਠੀਕ ਹੈ ਬਾਈ।
ਹਾਂ, ਤੇਰਾ ਕੋਈ ਆ ਗਿਆ ਘੋੜਾ ਚੌਣ ਨਿਸ਼ਾਨਾ, ਕਿਸੇ ਦਾ ਗਧਾ ਚੌਣ ਨਿਸ਼ਾਨਾ, ਤੇਰਾ ਦਿਮਾਗ ਕੰਮ ਨਹੀਂ ਕਰਦਾ ਕਿ?
ਹਾਂ ਯਾਰ ਬਾਈ, ਤੁਸੀਂ ਤਾਂ ਮੇਰੀਆਂ ਅੱਖਾਂ ਖੋਲਦੀਆਂ ਇਹਦੇ ਪਿੱਛੇ ਮੇਰੇ।
ਪੜ੍ਹੀਆਂ ਲਿਖੀਆਂ ਪੜ੍ਹੀਆਂ ਲਿਖੀਆਂ ਪਾਰਟੀਆਂ ਨੂੰ ਵੋਟਾਂ ਪਾਓ, ਅਨਪੜ੍ਹਾਂ ਨੂੰ ਨਾ ਪਾਓ। ਜਿਹੜੇ ਸਮਾਜ ਦੇ ਕੰਮ ਕਰਦੇ ਨੇ, ਵਧੀਆ ਤੌਰ ਤਰੀਕੇ ਨਾਲ ਕੰਮ ਕਰਦੇ ਨੇ, ਬੱਚਿਆਂ ਨੂੰ ਨੌਕਰੀਆਂ ਤੇ ਲਾਉਂਦੇ ਨੇ, ਉਹੋ ਜਿਹੇ ਬੰਦਿਆਂ ਨੂੰ ਵੋਟਾਂ ਪਾਓ।
ਹਾਂ ਬਾਈ। ਓਹੋ,
ਭੋਲੇ ਹੋਰ ਮਗਰ ਲੱਗ ਕੇ ਕੀ ਕਰੋਗੇ?
ਇਹ ਤਾਂ ਗੱਲ ਬਾਈ ਸਿਆਣੀ ਐ ਫਿਰ ਤਾਂ
ਫੇਰ ਕਹਿ ਦਿੰਦੇ ਹੋ
ਅੱਜ
ਮੈਂ ਤਾਂ
ਜੀ ਸਾਡਾ ਦੇਸ਼ ਵੇਚਤਾ, ਸਾਡਾ ਸ਼ਹਿਰ ਵੇਚਤਾ। ਵੇਚਣਗੇ ਜਦੋਂ ਦਾਰੂ ਸਿਰ ਤੇ ਵੋਟਾਂ ਪਾਉਂਗੇ।
ਇਹ ਤਾਂ ਬਾਈ
ਕੱਲੀ ਦਾਰੂ ਤੇ ਵੋਟਾਂ ਨਾ ਪਾਓ, ਕੁਛ ਦਿਮਾਗ ਨਾਲ ਸੋਚ ਸਮਝ ਕੇ ਵੋਟਾਂ ਪਾਓ।
ਉਹ ਬਾਈ ਜਿਉਂਦੇ ਰਹੋ।
ਤੂੰ ਵਾਅਦਾ ਕਰ ਅੱਜ ਤੋਂ ਬਾਅਦ ਵੀ ਕਿਸੇ ਹੋਰ ਘੋੜੇ ਫੋੜੇ ਵਾਲੀ ਪਾਰਟੀ ਨੂੰ ਨਹੀਂ ਵੋਟਾਂ ਪਾਏਗਾ, ਆਪਦੀ ਸਮਝ ਨਾਲ ਵੋਟਾਂ ਪਾਏਗਾ, ਕਿਸੇ ਲੀਡਰ ਦੇ ਕਹੇ ਤੋਂ ਵੋਟਾਂ ਪਾਏਗਾ ਤੇ ਇਹ ਦਾਰੂ ਨੂੰ ਅੱਜ ਤੋਂ ਬਾਅਦ ਤੂੰ ਤਿਆਗੇਗਾ।
ਨਾ ਬਾਈ। ਬਾਈ ਜਦੋਂ ਮੇਰੇ ਇੰਨਾ ਭਾਈਆਂ ਨਾਲ ਫਰਕ ਪਵਾਤਾ ਯਾਰ, ਮੈਂ ਇਹਨੂੰ ਅੱਗ ਲਾਉਣਾ ਯਾਰ ਬਾਈ।
ਹਾਂ, ਆਹ ਕਰੀਏ ਨਾ ਗੱਲ
ਹੈ ਮੈਂ ਅੱਗ
ਆ ਕਰੀਏ ਨਾ
ਤੂੰ।
ਲਾਉਣਾ ਯਾਰ, ਮੈਂ ਤਾਂ ਮੈਂ ਇਹਨੂੰ ਅੱਗ ਲਾਉਣਾ
ਮਰਦਾਂ ਵਾਲੀ ਗੱਲ ਆ। ਬਾ ਤੇਰੇ ਹੋ ਖੜਾ।
ਉਹ ਖੜਾ
ਬਾਈ।
ਸ਼ਾਬਾਸ਼ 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 ਸ਼ਾਬਾਸ਼।
ਮੇਰੇ ਭਾਈਆਂ ਨਾਲ ਮੈਨੂੰ ਮੈਂ ਗੁੱਸ- ਮੈਂ ਮੈਨੂੰ ਮਾਫੀ ਮੰਗਾ ਕੇ ਲਿਆਓ ਯਾਰ ਬਾਈ ਉਰੋਂ।
ਵਾਹ, ਕੋਈ ਗੱਲ ਨਹੀਂ, ਮਾਫੀ ਤੇਰੀ ਕੋਈ ਗੱਲ ਨਹੀਂ, ਕੋਈ ਮੰਗਾ
ਮੈਂ ਮੈਂ ਮੇਰੇ ਭਾਈ ਨੂੰ ਮਾਫ
ਆ, ਕੋਈ ਗੱਲ ਨਹੀਂ।
ਦਾਂਗੇ, ਮੰਗਾ ਦਾਂਗੇ, ਭਾਈ ਨੂੰ ਮਿਲਾ ਦਾਂਗੇ।
ਨਾ ਮੈਂ ਮੇਰੇ ਭਾਈ ਨੂੰ ਮਾਫੀ ਮੰਗਾ ਲਓ ਯਾਰ ਬਾਈ। ਮੈਂ ਦੇਖ ਗੱਲ ਆਪਾਂ ਠੀਕ ਹੈ ਬਾਈ।
ਕੋਈ ਕੱਲ ਨੂੰ ਬੁਲਾਉਂਦੇ ਆ ਤੇਰੇ ਭਾਈ ਕੋਲੇ, ਤੈਨੂੰ ਮਿਲਾਉਂਦੇ ਆ। ਸਾਰੇ ਭਾਈ ਰਲ ਮਿਲ ਕੇ ਰਿਹਾ ਕਰੋ।
ਹਾਂ,
ਹਾਂ ਬਾਈ, ਮੈਂ ਮੇਰੇ ਭਾਈ ਤੋਂ ਮਾਫੀ ਮੰਗਣਾ ਚਾਹੁੰਦਾ,
ਮੈਨੂੰ ਸਾਰਿਆਂ ਨੂੰ ਬੇਨਤੀ ਹੈ।
ਕੋਈ ਪੋਲਾ ਪੂਲਾ ਸਰਦਾਰ ਨੂੰ ਜਦੋਂ ਆਇਆ ਭਜਾ ਦੀ ਉਹਨੂੰ।
ਠੀਕ ਹੈ ਬਾਈ। ਨਾ ਮੈਂ ਕਿਸੇ ਨੂੰ ਨਹੀਂ ਬਾਈ।
ਸਤਿ ਸ੍ਰੀ ਅਕਾਲ ਜੀ। ਸਾਡੀ ਇਹ ਕੋਸ਼ਿਸ਼ ਕਿ ਵੋਟਾਂ ਦੇ ਵਿੱਚ ਭਾਈਚਾਰਾ ਨਾ ਖਰਾਬ ਕਰੀਏ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਆਪਣੇ ਕਮੈਂਟ ਦੱਸਣਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਵੀ ਕਰਨਾ, ਤਾਂ ਕਿ ਅਸੀਂ ਅੱਗੇ ਤੋਂ ਅਜਿਹੀਆਂ ਵੀਡੀਓ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਸਕੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਧੰਨਵਾਦ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।